Shri Kahan Singh Pannu IAS द्वारा विकसित की गई तकनीक SRB seeding of rice on bed के तहत इस बार होशियारपुर जिले में कई स्थानों पर धान की बुवाई करवाई गई। औसतन उत्पादन 25 क्विंटल प्रति एकड़ रहा, जो एक बेहतरीन परिणाम है।
ਸਭ ਤੋਂ ਵੱਡੀ ਸਮੱਸਿਆ ਪਾਣੀ, ਉਸ ਨੂੰ ਕਿਵੇਂ ਬਚਾਉਣਾ ਹੈ। ਦੂਜਾ ਮਸਲਾ ਹੈ ਕਿ ਪੰਜਾਬ ਦੇ ਵਿੱਚ ਵਾਤਾਵਰਣ ਜਿਹੜਾ ਖਰਾਬ ਹੁੰਦਾ ਹੈ, ਖਾਸ ਕਰਕੇ ਆ ਝੋਨੇ ਦੇ ਦਿਨਾਂ ਦੇ ਵਿੱਚ ਆ ਹੋਰ 15 ਦਿਨਾਂ ਬਾਅਦ।
ਸਤਿ ਸ਼੍ਰੀ ਅਕਾਲ, ਮੈਂ Jaswinder Singh Saini, ਸਕੱਤਰ ਦੀ Lambra Kangri Cooperative Service Society Limited. ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਖੇਤ ਦੇ ਵਿੱਚ ਜਿੱਥੇ ਹੁਣ 5 ਫੁੱਟ ਦੇ ਉੱਤੇ ਬੈੱਡ ਬਣਾ ਕੇ ਜਿੱਥੇ ਗੰਨਾ ਬੀਜਿਆ ਹੋਇਆ, ਇੱਥੇ ਪਹਿਲਾਂ ਆਪਾਂ SRB ਵਿਧੀ ਦੇ ਨਾਲ ਝੋਨੇ ਦੀ ਬਿਜਾਈ ਕੀਤੀ ਸੀਗੀ ਤੇ 1 ਏਕੜ ਦੇ ਕਰੀਬ ਇਹ ਜਗ੍ਹਾ ਸੀਗੀ ਤੇ ਆਪਾਂ ਜਿਹੜੀ ਬਿਜਾਈ 126 ਵੀ ਜਿਹੜਾ ਬੀਜ ਹੈਗਾ ਸਾਡਾ ਉਹਦੇ ਨਾਲ ਕੀਤੀ ਸੀਗੀ ਤੇ ਜਿਹੜਾ ਝਾੜ 24 ਕੁਆਂਟਲ ਆਇਆ। ਜੇ ਇਹਦੇ ਨਾਲ ਆਪਾਂ ਗੱਲ ਕਰੀਏ 131 ਜਿਹੜਾ ਸਾਡਾ ਇਹਦੇ ਬਰਾਬਰ ਬੀਜਿਆ ਗਿਆ ਸੀਗਾ, ਉਹਦਾ ਜਿਹੜਾ ਝਾੜ ਆ 11 ਕੁਆਂਟਲ ਆਇਆ ਤੇ ਜਿੱਥੇ ਆਪਾਂ 26 ਵੀ ਬੀਜਿਆ ਸੀਗਾ ਉਹਦਾ ਵੀ ਤਕਰੀਬਨ ਜਿਹੜਾ ਆ 15-16 ਕੁਆਂਟਲ ਸਾਡਾ ਝਾੜ ਆਇਆ। ਤੇ ਇਹ ਜਿਹੜੀ ਆ ਵਿਧੀ ਦੇ ਨਾਲ ਜੇਕਰ ਆਪਾਂ ਦੇਖਿਆ ਜਾਵੇ ਤਾਂ ਬਹੁਤ ਝਾੜ ਵਧਿਆ ਵੀ ਆ ਤੇ ਬਿਮਾਰੀ ਵੀ ਘੱਟ ਪਈ ਆ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪਹਿਲਾਂ ਤਾਂ ਸਭ ਤੋਂ ਜਦੋਂ ਸ਼ੁਰੂਆਤ ਕਰੀਦੀ ਹੈ ਤਾਂ ਪਹਿਲਾਂ ਤਾਂ ਪਾਣੀ ਦੀ ਬੱਚਤ ਹੁੰਦੀ ਆ, ਕਿਉਂਕਿ ਬਿਨਾਂ ਕੱਦੂ ਕੀਤੇ ਝੋਨਾ ਜਿਹੜਾ ਆ ਬੀਜ ਹੋ ਜਾਂਦਾ ਆ ਵੱਟਾਂ ਦੇ ਉੱਤੇ। ਤੇ ਨਾਲ ਹੀ ਸਭ ਤੋਂ ਨਾਲ ਵੱਡੀ ਗੱਲ ਇਹ ਆ ਕਿ 1800 ਰੁਪਇਆ ਪਰ ਏਕੜ ਦੇ ਨਾਲ ਜਿਹੜਾ ਮਸ਼ੀਨ ਦੇ ਨਾਲ ਬੀਜ ਹੁੰਦਾ ਆ ਇਹ ਝੋਨਾ ਸਿੱਧੀ ਬਿਜਾਈ ਦੇ ਰੂਪ 'ਚ। ਜੇ ਮਤਲਬ ਇਹ ਵੀ ਫਰਦਰ ਜਿਹੜਾ ਆਪਾਂ ਗੱਲ ਕਰਦੇ ਹਾਂ ਕਿ ਮੇਨ ਜਿਹੜਾ ਆ 15-15 ਦਿਨ ਦਾ ਜਿਹੜਾ ਗੈਪ ਆ ਗਏ, ਆਪਾਂ ਅਲੱਗ-ਅਲੱਗ ਤੁਹਾਨੂੰ ਦੱਸਿਆ ਵੀ ਪਹਿਲਾਂ 15 ਦਿਨਾਂ ਬਾਅਦ ਕਿਹੜੀ ਯੂਰੀਆ ਕੀਤੀ, ਕਿਹੜੀ ਫਿਰ ਉਸ ਤੋਂ ਬਾਅਦ ਸਪਰੇਅ ਕੀਤੀ ਆ, ਉਹਦਾ ਚਾਰਟ ਤੁਹਾਨੂੰ ਆਪਾਂ ਦਿਖਾ ਰਹੇ ਹਾਂ।
ਇਹ ਵੀ ਆ ਕਿ ਪੰਜਾਬ ਸਰਕਾਰ।
ਉਹ ਚਾਰਟ ਦੇ ਹਿਸਾਬ ਨਾਲ ਆਪਾਂ ਪੂਰਾ ਕੀਤਾ ਸੀਗਾ ਤੇ ਘਾਹ ਵੀ ਕੋਈ ਨਹੀਂ ਹੋਇਆ ਤੇ ਮਤਲਬ ਬਿਜਾਈ 1800 ਰੁਪਏ 'ਚ ਹੋ ਗਈ। ਪਾਣੀ ਜਿਹੜੇ ਆ ਸਾਰੇ ਇੱਥੇ 3 ਪਾਣੀ ਲੱਗੇ ਸੀਗੇ ਕਿਉਂਕਿ ਬਰਸਾਤ ਇਸ ਵਾਰ ਜ਼ਿਆਦਾ ਹੋਈ ਸੀਗੀ ਤੇ ਦੂਜੇ ਦੀ ਗੱਲ ਕਰੀਏ ਤਾਂ ਆਪਾਂ 9-10 ਪਾਣੀ ਲਾਏ ਸੀਗੇ, ਉਸ ਤੋਂ ਬਾਅਦ ਤਾਂ ਬਰਸਾਤ ਸ਼ੁਰੂ ਹੋ ਗਈ, ਮੀਂਹ ਕਾਫੀ ਪਏ। ਫਿਰ ਵੀ ਆਪਾਂ ਗੱਲ ਕਰਦੇ ਹਾਂ ਇਹਦੇ ਮੁਤਾਬਕ 25 ਤੋਂ 30% ਪਾਣੀ ਜਿਹੜਾ ਲੱਗਦਾ ਸਿਰਫ, ਕਹਿ ਲਓ 70% ਪਾਣੀ ਦੀ ਬੱਚਤ ਹੋ ਜਾਂਦੀ ਆ। ਫਿਰ ਘਾਹ ਵੀ ਨਹੀਂ ਹੋਇਆ ਤੇ ਪੈਦਾਵਾਰ ਵੀ ਵਧੀ ਆ। ਇਸ ਤਰੀਕੇ ਨਾਲ ਜਿੱਦਾਂ ਆਪਾਂ ਪਿਛਲੇ ਸਾਲ ਵੀ ਇਹ ਟਰਾਇਲ ਕੀਤਾ ਸੀਗਾ, ਇਸ ਵਾਰ ਵੀ ਆਪਾਂ ਕੀਤਾ ਤੇ ਬਹੁਤ ਵਧੀਆ ਰਿਹਾ। ਆਉਣ ਵਾਲੇ ਸਮੇਂ ਦੇ ਅੰਦਰ ਆਪਾਂ ਚਾਹੁੰਦੇ ਹਾਂ ਕਿ ਇਹਨੂੰ ਹੋਰ ਵਧਾਇਆ ਜਾਵੇ। ਉਹਦੇ ਨਾਲ ਇੱਕ ਤਾਂ ਜਿਹੜੀ ਲੇਬਰ ਦੀ ਸਮੱਸਿਆ ਉਹ ਖਤਮ ਹੋ ਜਾਂਦੀ ਆ, ਇੱਕ ਪਾਣੀ ਜਿਹੜਾ ਆ ਉਹ ਬਚਦਾ ਆ, ਇੱਕ ਸਾਡੀ ਜਿਹੜੀ ਕੋਸਟ ਆ ਬਿਜਾਈ ਦੀ ਉਹ ਘੱਟ ਜਾਂਦੀ ਆ। ਤੇ ਫਰਦਰ ਇਹਦੇ ਮਤਲਬ ਕਿ ਉਸ ਤੋਂ ਬਾਅਦ ਜਿਹੜੀ ਆ ਨਵੀਆਂ ਨਵੀਆਂ ਟੈਕਨੀਕਾਂ ਹੈਗੀਆਂ, ਆਪਾਂ ਉਹਦੇ ਨਾਲ ਉਸੇ ਮਸ਼ੀਨ ਦੇ ਨਾਲ ਆਪਾਂ ਮਟਰਾਂ ਦੀ ਵੀ ਬਿਜਾਈ ਕੀਤੀ ਆ। ਉਹਦੇ ਨਾਲ ਹੀ ਆਪਾਂ ਹੁਣ ਜਿਹੜੀ ਆ ਦੇਖੋ ਤੁਹਾਡੇ ਸਾਹਮਣੇ ਖੇਤ ਤਿਆਰ ਹੋ ਰਿਹਾ ਆ ਤੇ ਇਹ ਖੇਤ ਦੇ ਵਿੱਚ ਆਪਾਂ ਹੁਣ ਕੁਛ ਦਿਨਾਂ ਬਾਅਦ ਜਿਹੜਾ ਆ ਇਹ ਉਹ ਵੱਟਾਂ ਦੇ ਉੱਤੇ ਜਿਹੜੀ ਆਪਾਂ ਕਣਕ ਵੀ ਬੀਜਾਂਗੇ। ਇਹ ਕਹਿ ਸਕਦੇ ਕਿ ਇੱਕ ਮਸ਼ੀਨ ਦੇ ਨਾਲ ਆਪਾਂ ਜਿਹੜੇ ਆ ਇਹ ਮਲਟੀਪਲ ਕੰਮ, ਮਲਟੀ ਜਿਹੜੇ ਕੰਮ ਕਰਾਂਗੇ। ਤਿੰਨ ਤਾਂ ਆਪਾਂ ਟਰਾਇਲ ਤੇ ਹੋ ਹੀ ਜਾਣੇ ਆ ਸਾਡੇ, ਝੋਨਾ, ਕਣਕ ਤੇ ਚਲੋ ਮਟਰ। ਮਟਰ ਵੀ ਸਕਸੈਸ ਹੋ ਚੁੱਕੇ ਆ, ਉਹਨਾਂ ਦੀ ਜਰਮੀਨੇਸ਼ਨ ਵੀ ਵਧੀਆ ਹੋਈ ਆ। ਜਦੋਂ ਆਪ ਤੁਹਾਨੂੰ ਆਪਾਂ ਇਹ ਦਿਖਾਵਾਂਗੇ, ਜਦੋਂ ਇਹ ਨਾਲ ਕਣਕ ਬੀਜਾਂਗੇ ਤਾਂ ਉਹਦਾ ਵੀ ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਗਜੀਤ ਸਿੰਘ ਸ਼ੇਰਗਿੱਲ ਵਲਦ ਸਰਦਾਰ ਮਲਕੀਅਤ ਸਿੰਘ, ਵਾਸੀ ਪਿੰਡ ਬਜਵਾੜਾ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ। ਮੈਂ ਇਸ ਵਾਰ ਪਹਿਲੀ ਵਾਰ 2 ਏਕੜ SRB ਵਿਧੀ ਨਾਲ ਲਾਏ ਸੀਗੇ। ਪਹਿਲਾਂ ਵੀ ਮੈਂ ARB ਵਿਧੀ, ਜਿਹੜੇ ਡਾਕਟਰ ਫਗਵਾੜੇ ਤੋਂ ਨੇ, ਜਿਨ੍ਹਾਂ ਨੇ ਰეკਮੈਂਡ ਕੀਤੀ ਸੀ, ਉਹ ਵੀ ਮੈਂ ਟਰਾਈ ਕਰਦਾ ਰਿਹਾ ਤੇ ਅਸੀਂ ਟਾਈਮ ਸਿਰ ਸਾਰਾ ਪਾਣੀ, ਫਰਟੀਲਾਈਜ਼ਰ ਸਪਰੇਅ ਕੀਤਾ। ਪੱਠਾ ਬਹੁਤ ਘੱਟ ਹੋਇਆ ਸੀ ਤੇ ਥੋੜ੍ਹਾ ਜਿਹਾ ਝਾੜ ਮੈਂ ਕੰਪੇਅਰ ਕਰਦਾ ਤਾਂ ਫਿਰ ਵੀ ਕੰਪੈਰੀਟਿਵਲੀ 25 ਕੁਆਂਟਲ ਮੇਰਾ ਨਿਕਲਿਆ ਸੀ ਤੇ ਬਹੁਤ ਵਧੀਆ। ਖਰਚਾ ਕੁਛ ਵੀ ਨਹੀਂ ਹੈ। ਤੁਸੀਂ ਬੀਜ ਕੇ ਪਾਣੀ ਲਾ ਦਿਓ ਤੇ ਮੇਰੇ ਹਿਸਾਬ ਨਾਲ ਬੀਜ ਔਰ ਡਰਿਲਿੰਗ ਦਾ ਖਰਚਾ ਕਿੰਨਾ ਕੁ ਆ ਜਾਊਗਾ? 500 ਰੁਪਏ ਦਾ ਡੀਜ਼ਲ ਲੱਗ ਜੂ ਮੈਕਸੀਮਮ ਤੁਹਾਡਾ। ਤੇ ਬਹੁਤ ਵਧੀਆ ਟੈਕਨੀਕ ਆ ਤੇ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਪਾਣੀ ਦਾ ਵੀ ਕਾਫੀ ਬਚਾਅ ਆ, ਕਿਉਂਕਿ ਕਣਕ ਵਾਂਗ ਪਾਣੀ ਵਿਰਲੇ ਹੀ ਲਾਉਣੇ ਪੈਂਦੇ ਆ ਤੇ ਨਾ ਸਾਨੂੰ ਕੱਦੂ ਕਰਨਾ ਪੈਂਦਾ, ਸਾਡਾ ਬਹੁਤ ਖਰਚਾ ਬਚ ਜਾਂਦਾ ਹੈ। ਸੋ ਮੈਂ ਆਪਣੇ ਕਿਸਾਨ ਭਰਾਵਾਂ ਨੂੰ ਰਿਕਮੈਂਡ ਕਰੂੰਗਾ ਕਿ SRB ਵਿਧੀ ਅਪਣਾਉਣ, ਬਹੁਤ ਵਧੀਆ ਹੈ। ਕਿੱਲਾ 2 ਕਿੱਲੇ ਪਹਿਲਾਂ ਟਰਾਈ ਕਰਕੇ ਦੇਖਣ ਤੇ ਜੇ ਕੋਈ ਲੋੜ ਆ ਤਾਂ ਮੈਂ ਆਪਣਾ ਨੰਬਰ ਇਹਨਾਂ ਨੂੰ ਸ਼ੇਅਰ ਕਰ ਦਊਂਗਾ ਤੇ ਜੇ ਕਿਸੇ ਨੂੰ ਵੀ ਮੇਰੀ ਗਾਈਡੈਂਸ ਜਾਂ ਹੈਲਪ ਦੀ ਜਾਂ ਕੋਈ ਡਿਸਕਸ ਕਰਨ ਦੀ ਲੋੜ ਆ ਤਾਂ ਤੁਸੀਂ ਜ਼ਰੂਰ ਕਰ ਸਕਦੇ ਆ। ਪਿੰਡ ਮੇਰਾ ਬਜਵਾੜਾ, ਜ਼ਿਲ੍ਹਾ ਹੁਸ਼ਿਆਰਪੁਰ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।